ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ। ਮਾਤਾ ਕਾਲੀ ਦਾ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਨਰਾਤਿਆਂ ਦੇ ਦਿਨ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਮਾਤਾ ਕਾਲੀ ਨੂੰ ਤੁਸੀਂ ਖੁਸ਼ ਕਰ ਸਕਦੇ ਹੋ, ਮਾਤਾ ਕਾਲੀ ਨੂੰ ਆਪਣੇ ਘਰ ਵਿਰਾਜਮਾਨ ਕਰ ਸਕਦੇ ਹੋ ਤੇ ਇਸ ਮੰਤਰ ਨਾਲ ਮਾਤਾ ਕਾਲੀ ਤੋਂ ਤੁਸੀਂ ਆਪਣੇ ਘਰ ਦੀ ਦਲਿੱਦਰਤਾ, ਦੁੱਖ ਸਾਰਾ ਦੂਰ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਮੰਤਰ ਬਾਰੇ, ਜਿਹੜਾ ਕਿ ਮਾਤਾ ਕਾਲੀ ਨੂੰ ਨਰਾਤਿਆਂ ਦੇ ਵਿੱਚ ਖੁਸ਼ ਕਰ ਸਕਦੇ ਹਾਂ। ਇਹਨਾਂ 9 ਦਿਨਾਂ ਦੇ ਵਿੱਚ ਤੁਸੀਂ ਮਹਾਂਕਾਲੀ ਨੂੰ ਇੰਨਾ ਖੁਸ਼ ਕਰ ਸਕਦੇ ਹੋ ਕਿ ਮਹਾਂਕਾਲੀ ਤੁਹਾਡੇ ਘਰ ਦੇ ਵਿੱਚ ਵਿਰਾਜਮਾਨ ਹੋ ਜਾਏਗੀ। ਤੁਹਾਡੇ ਘਰ ਦੇ ਵਿੱਚੋਂ ਦੁੱਖ, ਦਲਿੱਦਰ, ਕਸ਼ਟ, ਜਿੰਨੀਆਂ ਵੀ ਮੁਸੀਬਤਾਂ ਹੋਣਗੀਆਂ ਤੁਹਾਡੇ ਘਰ ਦੇ ਵਿੱਚੋਂ ਸਾਰੀਆਂ ਚਲੀ ਜਾਣਗੀਆਂ। ਦੋਸਤੋ, ਇਸ ਮੰਤਰ ਦੀ ਬਹੁਤ ਵੱਡੀ ਤਾਕਤ ਹੈ ਔਰ ਮੰਤਰ ਦੇ ਵਿੱਚ ਇੰਨੀ ਕੁ ਪਾਵਰ ਹੈ ਕਿ ਮਾਤਾ ਕਾਲੀ ਖੁਦ ਵੀ ਖੁਦ ਆਪਣੇ ਆਪ ਚੱਲ ਕੇ ਆਉਂਦੀ ਆ। ਸੋ ਦੋਸਤੋ, ਇਹ ਵੀਡੀਓ ਦਾ ਮੇਰਾ ਮਕਸਦ ਇਹ ਸੀ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨੀਆਂ ਦੇ ਵਿੱਚ ਚੱਲਦੇ ਪਏ ਨੇ ਲੋਕਾਂ ਦੇ, ਕਿਉਂ ਕਰਕੇ ਕਸ਼ਟ ਜਿਹੜੇ ਆਉਂਦੇ ਆ, ਉਹ ਕਸ਼ਟ ਕਿਉਂ ਆਉਂਦੇ ਆ, ਕਿੱਥੋਂ ਆਉਂਦੇ ਆ? ਕੁਛ ਆਪਣੇ ਕਰਮਾਂ ਦਾ ਕਸ਼ਟ ਹੁੰਦਾ, ਕੁਛ ਲੋਕਾਂ ਦੇ ਕਸ਼ਟ ਪਾਏ ਹੁੰਦੇ ਆ। ਸੋ ਜਿਹੜੇ ਲੋਕਾਂ ਨੇ ਕਸ਼ਟ ਪਾਏ ਹੁੰਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਕੋਈ ਤੰਤਰ ਕਰ ਦਿੰਦਾ, ਕੋਈ ਕੁਛ ਕਰ ਦਿੰਦਾ, ਕੋਈ ਮੰਤਰ ਜਾਪ ਕਰਕੇ ਕਿਸੇ ਦੇ ਉੱਤੇ ਕੁਛ ਕਰ ਦਿੰਦਾ, ਕੋਈ ਕਿਸੇ ਤੋਂ ਸਿਆਣਿਆਂ ਤੋਂ ਜਾ ਕੇ ਕੁਛ ਕਰਵਾ ਦਿੰਦਾ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਬੰਦਾ ਫਸਿਆ ਰਹਿੰਦਾ ਹੈ। ਮੈਂ ਤਾਂ ਦੇਖਿਆ ਇਹਦਾ ਜਿੰਨਾ ਬਚਾਅ ਕਰ ਲਓ ਉਨਾ ਹੀ ਚੰਗਾ। ਜਿੰਨਾ ਅਸੀਂ ਬਚਾਅ ਇਹਦਾ ਕਰਾਂਗੇ ਸਾਡੇ 'ਤੇ ਉਨਾ ਹੀ ਫਾਇਦਾ ਹੋਏਗਾ, ਤਾਂ ਕਿ ਨੁਕਸਾਨ ਜਿਹੜਾ ਸਾਡਾ ਬਹੁਤ ਘੱਟ ਹੁੰਦਾ ਹੈ। ਜਦੋਂ ਆਪਾਂ ਮਹਾਂਕਾਲੀ ਦੀ ਸ਼ਰਨ 'ਚ ਜਾਂਦੇ ਹਾਂ, ਮਹਾਂਕਾਲੀ ਤੋਂ ਦਾ ਪਿਆਰ ਲੈਂਦੇ ਹਾਂ, ਮਹਾਂਕਾਲੀ ਦੀ ਸੇਵਾ ਕਰਦੇ ਹਾਂ, ਮਹਾਂਕਾਲੀ ਦਾ ਕਹਿ ਲਓ ਕੋਈ ਵੀ ਅਸੀਂ ਜਾਪ ਕਰਦੇ ਹਾਂ, ਤਾਂ ਅਸੀਂ ਉਹਨਾਂ ਮੁਸੀਬਤਾਂ ਵਿੱਚੋਂ ਵੀ ਨਿਕਲ ਜਾਂਦੇ ਹਾਂ ਜਿਹੜੀਆਂ ਮੁਸੀਬਤਾਂ ਦੁਨੀਆ 'ਤੇ ਬਹੁਤ ਭਾਰੀ ਪੈਣ ਵਾਲੀਆਂ ਹੁੰਦੀਆਂ। ਸੋ ਮਹਾਂਕਾਲੀ ਜਿਹੜੀ ਹੈ, ਮਾਤਾ ਕਾਲ ਜਿਹੜਾ ਹੈ, ਕਾਲ ਦੇਵਤਾ ਜਾਂ ਕਾਲ ਚੱਕਰ ਹੈ, ਮਹਾਂਕਾਲੀ ਦੇ ਅਧੀਨ ਹੈ। ਸੋ ਇਸ ਕਰਕੇ ਮਹਾਂਕਾਲੀ ਜੋ ਚਾਹੇ ਕੁਛ ਨਾ ਕੁਛ ਜੋ ਵੀ ਕੁਛ ਹੈ ਕਰ ਸਕਦੀ ਹੈ। ਸੋ ਮਾਤਾ ਦੇ ਵਿੱਚ ਇੰਨੀ ਕੁ ਪਾਵਰ ਹੈ। ਸੋ ਮਾਤਾ ਕਾਲੀ ਦਾ ਜਿਹੜਾ ਇਹ ਮੰਤਰ ਹੈ ਬੜਾ ਜ਼ਬਰਦਸਤ ਤੇ ਬਾਕਮਾਲ ਮੰਤਰ ਹੈ ਦੋਸਤੋ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਘਰ ਦੇ ਵਿੱਚੋਂ ਸਾਰੀ ਜਿਹੜੀ ਵੀ ਨੈਗੇਟਿਵਿਟੀ, ਸਾਰੇ ਕਸ਼ਟ ਮਿਟਾਉਂਦੀ ਹੈ। ਤਾਂ ਦੋਸਤੋ, ਦੁਸ਼ਮਣਾਂ ਦਾ ਨਾਸ਼ ਕਰਦੀ ਹੈ, ਦੁਸ਼ਮਣਾਂ ਦਾ ਖਾਤਮਾ ਕਰ ਦਿੰਦੀ ਹੈ। ਦੁਸ਼ਮਣ ਜਿਹੜਾ ਤੁਹਾਡੇ ਉੱਤੇ ਕੋਈ ਵਾਰ ਕਰਦਾ ਹੋਵੇ ਤਾਂ ਵੀ ਤੁਸੀਂ ਮਹਾਂਕਾਲੀ ਦੀ ਸ਼ਰਨ 'ਚ ਜਾਓਗੇ ਤਾਂ ਮਹਾਂਕਾਲੀ ਅਗਰ ਤੁਹਾਡੇ ਤੋਂ ਖੁਸ਼ ਹੋ ਗਈ ਤਾਂ ਤੁਹਾਨੂੰ ਕਿਸੇ ਦੁਸ਼ਮਣ ਦੀ ਤੋਂ ਡਰਨ ਦੀ ਲੋੜ ਨਹੀਂ, ਚਾਹੇ ਕਿੱਡਾ ਹੀ ਵੱਡਾ ਕਿਉਂ ਨਾ ਦੁਸ਼ਮਣ ਹੋਵੇ, ਚਾਹੇ ਕਿਉਂ ਕੋਈ ਉਹ ਕਹਿੰਦਾ ਕਹਾਉਂਦਾ ਆਪਣੇ ਆਪ ਨੂੰ ਚੇਲਾ ਕਿਉਂ ਨਾ ਹੋਵੇ। ਸੋ ਦੋਸਤੋ, ਜਿਹੜੀ ਸੇਵਾ ਭਾਵ ਆ, ਸੇਵਾ ਭਗਤੀ ਆ, ਉਹਦੇ ਨਾਲ ਬਹੁਤ ਕੁਝ ਕਰ ਸਕਦੇ ਆ, ਬਹੁਤ ਕੁਝ ਜਿੱਤਿਆ ਜਾ ਸਕਦਾ। ਅਗਰ ਤੁਸੀਂ ਸੇਵਾ ਭਾਵ ਦੇ ਨਾਲ ਚੱਲਦੇ ਰਹੋਗੇ, ਸੇਵਾ ਭਗਤੀ ਨਾਲ ਕਰੋਗੇ ਤਾਂ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇਹ ਕੰਮ ਹੁੰਦਾ ਆ, ਰਿਜ਼ਲਟ ਇਹਦਾ ਬਹੁਤ ਜ਼ਬਰਦਸਤ ਮਿਲਦਾ ਆ। ਤੋ ਮਾਤਾ ਕਾਲੀ ਆਪਣੇ ਭਗਤਾਂ ਨੂੰ ਤਾਂ ਹਮੇਸ਼ਾ ਖੁਸ਼ ਰੱਖਦੀ ਹੈ। ਜਿਹੜਾ ਮਹਾਂਕਾਲੀ ਨੂੰ ਆਪਣਾ ਜਿਹੜਾ ਮਾਂ ਮੰਨ ਕੇ ਜਦੋਂ ਮਾਂ ਦੀ ਸੇਵਾ ਕਰਦਾ ਹੈ ਤੇ ਮਾਂ ਕਾਲੀ ਬੱਚਿਆਂ ਵਾਂਗੂ, ਜਿਸ ਤਰ੍ਹਾਂ ਇੱਕ ਮਾਂ ਬੱਚੇ ਦਾ ਲਾਲਨ ਪਾਲਣ ਪੋਸ਼ਣ ਕਰਦੀ ਹੈ, ਉੱਦਾਂ ਹੀ ਮਾਤਾ ਕਾਲੀ ਤੁਹਾਡਾ ਪਾਲਣ ਪੋਸ਼ਣ ਕਰੇਗੀ, ਤੁਹਾਡਾ ਦੁੱਖ ਦਲਿੱਦਰ ਦੂਰ ਕਰੇਗੀ, ਤੁਹਾਡੇ ਕਸ਼ਟ ਮਿਟਾਵੇਗੀ, ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ। ਮਹਾਮਾਈ ਦੀ ਸੇਵਾ ਅਗਰ ਤੁਸੀਂ ਇਹ ਨਰਾਤਿਆਂ ਦੇ ਵਿੱਚ 9 ਦਿਨ ਤੁਸੀਂ ਕਰ ਦਿੱਤੀ ਤਾਂ ਤੁਹਾਨੂੰ ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ ਦੋਸਤੋ। ਤਾਂ ਦੋਸਤੋ, ਜਿਹੜਾ ਇਹ ਮੈਂ ਤੁਹਾਨੂੰ ਮੰਤਰ ਕਹਿ ਰਿਹਾ ਕਿ ਇਹ ਜਿਹੜਾ ਮੰਤਰ ਹੈ ਮਹਾਂਕਾਲੀ ਦਾ, ਮਾਤਾ ਕਾਲੀ ਦੁਰਗਾ ਰੂਪੀ ਮਹਾਂਕਾਲੀ ਹੈ, ਜਿਹੜੀ ਸਵੇਰੇ ਜਿਹੜੀ ਦੁਰਗਾ ਬਣ ਜਾਂਦੀ ਹੈ ਤੇ ਰਾਤ ਨੂੰ ਕਾਲੀ, ਇਹ ਉਹ ਮਾਂ ਆ। ਕਿਉਂ ਕਰਕੇ ਮਾਂ ਦੁਰਗਾ ਦੇ ਸਰੂਪ ਹੈ ਸਾਰੇ ਜਿੰਨੇ ਵੀ। ਕਾਲੀ ਜਦੋਂ ਕ੍ਰੋਧ 'ਚ ਹੁੰਦੀ ਹੈ ਉਦੋਂ ਕਾਲੀ ਬਣਦੀ ਹੈ, ਜਦੋਂ ਦੁਸ਼ਟਾਂ ਦਾ ਨਾਸ਼ ਕਰਨਾ ਹੁੰਦਾ ਜਾਂ ਜਦੋਂ ਬੱਚੇ ਆਵਾਜ਼ ਮਾਰਦੇ ਆ, ਕਿਸੇ ਭੀੜ ਪੈ ਗਈ ਹੋਵੇ ਤਾਂ ਮਾਂ ਉਦੋਂ ਕਾਲੀ ਰੂਪ 'ਚ ਆਉਂਦੀ ਹੈ। ਸੋ ਦੋਸਤੋ, ਜੇ ਮਾਂ ਕਾਲੀ ਨੂੰ ਆਪਣੀ ਮਾਂ ਦੇ ਰੂਪ 'ਚ ਦੇਖਣਾ ਚਾਹੁੰਦੇ ਹੋ, ਤੁਹਾਡੇ ਤੇ ਦੁੱਖ ਤੇ ਦਲਿੱਦਰ ਹੈ ਤਾਂ ਤੁਹਾਨੂੰ ਦੂਰ ਕਰਨ ਲਈ ਮਹਾਂਕਾਲੀ ਜ਼ਰੂਰ ਆਏਗੀ। ਸੋ ਇਹ ਨਰਾਤਿਆਂ ਦੇ ਵਿੱਚ ਜਿਹੜਾ ਤੁਸੀਂ ਕੰਮ ਹੈ ਉਹ ਕਰ ਲਿਓ, ਤੁਹਾਡਾ ਆਪਣੇ ਆਪ ਹੀ ਜਿਹੜਾ ਆ ਕਲਿਆਣ ਹੋ ਜਾਣਾ। ਹੁਣ ਤੁਸੀਂ ਮੰਤਰ ਪਹਿਲਾਂ ਤਾਂ ਸੁਣ ਲਓ ਜਿਹੜਾ ਮੰਤਰ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਉਸ ਤੋਂ ਬਾਅਦ ਇਹਦੀ ਵਿਧੀ ਸਾਰੀ ਦੱਸ ਦੇਵਾਂਗੇ, ਇਹਨੂੰ ਕਿੱਦਾਂ ਪ੍ਰਯੋਗ ਕਰਨਾ ਉਹ ਵੀ ਦੱਸ ਦੇਵਾਂਗੇ। ਤੇ ਮੰਤਰ ਸੁਣ ਲਓ ਪਹਿਲਾਂ। ਸਤਨਾਮ ਆਦੇਸ਼ ਗੁਰੂ ਕੋ, ਦੁਰਗਾ ਰੂਪੀ ਕਾਲੀ ਆਵੋ, ਆ ਕੇ ਮੇਰੇ ਕਸ਼ਟ ਮਿਟਾਵੋ, ਨਾ ਆਵੋ ਤਾਂ ਦੁਹਾਈ ਗੁਰੂ ਗੋਰਖਨਾਥ ਦੀ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਦੁਰਗਾ ਰੂਪੀ ਕਾਲੀ ਤੇਰੀ ਹਾਜ਼ਰੀ ਦਾ ਤਮਾਸ਼ਾ। ਤਾਂ ਦੋਸਤੋ, ਇਹੀ ਮੰਤਰ ਸੀ। ਮੰਤਰ ਬਹੁਤ ਛੋਟਾ ਜਿਹਾ, ਢਾਈਆ ਕਲਾਮ ਜਿਹਨੂੰ ਕਹਿੰਦੇ ਆ, ਢਾਈਆ ਮੰਤਰ ਹੈ, ਸ਼ਾਵਰ ਮੰਤਰ ਹੈ। ਮੰਤਰ ਫੇਰ ਬੋਲ ਦਿੰਦਾ, ਸਤਨਾਮ ਆਦੇਸ਼ ਗੁਰੂ ਕੋ, ਦੁਰਗਾ ਰੂਪੀ ਕਾਲੀ ਆਵੋ, ਆ ਕੇ ਮੇਰੇ ਕਸ਼ਟ ਮਿਟਾਵੋ, ਨਾ ਆਵੋ ਤਾਂ ਦੁਹਾਈ ਗੁਰੂ ਗੋਰਖਨਾਥ ਦੀ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਦੁਰਗਾ ਰੂਪੀ ਕਾਲੀ ਤੇਰੀ ਹਾਜ਼ਰੀ ਦਾ ਤਮਾਸ਼ਾ। ਸੋ ਦੋਸਤੋ, ਇਹ ਮਾਤਾ ਕਾਲੀ ਦਾ ਦੁਰਗਾ ਰੂਪੀ ਕਾਲੀ, ਜਿਹੜੀ ਦੁਰਗਾ ਤੋਂ ਕਾਲੀ ਬਣ ਕੇ ਜਦੋਂ ਆਉਂਦੀ ਆ ਤਾਂ ਆਪਣੇ ਬੱਚਿਆਂ ਦੀ ਰੱਖਿਆ ਕਰਦੀ ਹੈ। ਤਾਂ ਦੋਸਤੋ, ਇਹ ਮਾਤਾ ਦਾ ਮੰਤਰ ਸੀ। ਮੰਤਰ ਬੜਾ ਪਾਵਰਫੁੱਲ ਹੈ ਤੇ ਛੋਟਾ ਜਿਹਾ ਮੰਤਰ ਹੈ, ਬਹੁਤ ਸੌਖਾ, ਇਹਨੂੰ ਤੁਸੀਂ ਜਾਪ ਕਰ ਲਿਓ। ਨਰਾਤਿਆਂ ਦੇ ਵਿੱਚ ਤੁਸੀਂ ਕਰਨਾ ਕੀ ਹੈ, ਹੁਣ ਸੁਣ ਲਓ ਇਹਦਾ ਪ੍ਰਯੋਗ ਕਿੱਦਾਂ ਕਰਨਾ। ਪਹਿਲਾਂ ਦੋ ਤੁਸੀਂ ਦੀਵੇ ਆਟੇ ਦੇ ਬਣਾ ਲੈਣੇ ਆ। ਆਟੇ ਦੇ ਦੀਵੇ ਬਣਾ ਕੇ ਉਹਨਾਂ ਦੇ ਵਿੱਚ ਤੁਸੀਂ ਤਿਲ ਦਾ ਤੇਲ ਪਾਉਣਾ, ਤਿਲਾਂ ਦਾ ਤੇਲ ਲੈ ਲੈਣਾ। ਤਿਲਾਂ ਦਾ ਤੇਲ ਪਾ ਕੇ ਰੂੰ ਜਿਹੜਾ ਆ, ਰੂੰ ਦੀ ਬੱਤੀ ਬਣਾ ਕੇ ਵਿੱਚ ਪਾਉਣੀ ਆ। ਉਹਦੇ ਵਿੱਚ ਤੁਸੀਂ ਕੀ ਕਰਨੇ ਆ, ਦੋ ਲੌਂਗ, ਦੋ ਜਿਹੜੇ ਦੀਵੇ ਤੁਸੀਂ ਬਣਾਉਣੇ, ਦੋ ਲੌਂਗ ਇੱਕ ਦੀਵੇ 'ਚ, ਦੂਸਰੇ ਦੋ ਦੋ ਲੌਂਗ ਦੂਜੇ ਦੀਵੇ 'ਚ। ਤੁਸੀਂ ਦੋਨਾਂ ਦੀਵਿਆਂ ਦੇ ਵਿੱਚ ਦੋ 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 ਲੌਂਗ ਪਾ ਲੈਣੇ ਆ। ਇੱਕ ਦੀਵਾ ਤੁਸੀਂ ਮਹਾਂਕਾਲੀ ਦੇ ਮੰਦਿਰ ਦੇ ਵਿੱਚ ਲੈ ਕੇ ਜਾਣਾ, ਠੀਕ ਹੈ। ਮਹਾਂਕਾਲੀ ਨੂੰ ਉੱਥੇ ਦੀਪਦਾਨ ਕਰਕੇ ਆਉਣਾ। ਨਰਾਤਿਆਂ ਦੇ ਪਹਿਲੇ ਨਰਾਤੇ ਤੋਂ ਸ਼ੁਰੂ ਕਰਨਾ ਤੁਸੀਂ ਇਹ। ਮਾਤਾ ਕਾਲੀ ਨੂੰ ਇੱਕ ਦੀਵਾ ਤੁਸੀਂ ਸ਼ਾਮ ਦੇ ਟਾਈਮ ਇਹ ਕਰਨਾ, ਠੀਕ ਹੈ। ਸ਼ਾਮ ਨੂੰ ਜਿਹੜਾ ਕਰਨਾ ਨਰਾਤੇ, ਪਹਿਲੇ ਨਰਾਤੇ ਸ਼ਾਮ ਨੂੰ ਇੱਕ ਦੀਵਾ ਮਹਾਂਕਾਲੀ ਦੇ ਮੰਦਿਰ, ਦੂਜਾ ਦੀਵਾ ਤੁਸੀਂ ਆਪਣੇ ਘਰ ਦੇ ਬਾਹਰ, ਜਿੱਥੇ ਤੁਹਾਡੀ ਚੌਖਟ ਆ, ਮੇਨ ਘਰ ਦਾ ਮੁੱਖ ਦਰਵਾਜ਼ਾ, ਉੱਥੇ ਲਾ ਦੇਣਾ ਬਾਹਰਲੇ ਪਾਸੇ, ਠੀਕ ਹੈ। ਅਤੇ ਘਰ ਵਿੱਚ ਆ ਕੇ ਤੁਸੀਂ ਇਹ ਜਾਪ ਕਰਨਾ ਮਾਤਾ ਕਾਲੀ ਦਾ ਜਿਹੜਾ ਤੁਹਾਨੂੰ ਮੰਤਰ ਦੱਸਿਆ। ਮੰਤਰ ਤੁਸੀਂ ਇਹ ਘੱਟੋ ਘੱਟ ਨਹੀਂ ਤੇ ਜਿਹੜੀਆਂ ਇਹਦੀਆਂ 5 ਜਾਂ 7 ਮਾਲਾ ਤੁਸੀਂ ਪੜ੍ਹਨੀਆਂ, ਠੀਕ ਹੈ। 9 ਨਰਾਤਿਆਂ ਦੇ ਵਿੱਚ ਇਹ ਜਿਹੜੇ ਤੁਹਾਨੂੰ ਦੱਸਿਆ ਮੰਤਰ ਦੱਸਿਆ ਮਹਾਂਕਾਲੀ ਦਾ ਛੋਟਾ ਮੰਤਰ, ਢਾਈਆ ਕਲਾਮ ਜਿਹਨੂੰ ਕਹਿੰਦੇ ਆ, ਉਹ ਮੰਤਰ ਹੈ। ਇਹਨੂੰ ਤੁਸੀਂ 5 ਜਾਂ 7 ਮਾਲਾ ਕਰਨੀ ਆ, 5 ਕਰ ਲਓ, 7 ਕਰ ਲਓ, ਇਹਨਾਂ ਦੋਵਾਂ ਵਿੱਚੋਂ ਜਿੰਨੀਆਂ ਮਰਜ਼ੀ ਕਰ ਲਓ, ਠੀਕ ਹੈ। 5 ਤੇ 7 ਕਰਨੀਆਂ ਕਰਨੀਆਂ, ਚਾਹੇ 5 ਕਰੋ ਚਾਹੇ 7, ਦੋਨਾਂ ਚੋਂ ਜਿਹੜਾ ਤੁਹਾਨੂੰ ਚੰਗਾ ਲੱਗੇ ਤੁਸੀਂ ਉਸ ਤਰੀਕੇ ਨਾਲ ਕਰ ਲੈਣਾ, ਠੀਕ ਹੈ। ਜਦੋਂ ਤੁਸੀਂ ਇਹ ਮੰਤਰ ਤੁਹਾਡਾ ਸਿੱਧ ਹੋ ਗਿਆ 9 ਦਿਨਾਂ 'ਚ, 9 ਨਰਾਤਿਆਂ ਦੇ ਵਿੱਚ, ਠੀਕ ਹੈ, ਤੁਸੀਂ ਕੀ ਕਰਨਾ, ਜਦੋਂ ਵੀ ਮਹਾਂਕਾਲੀ ਨੂੰ ਯਾਦ ਕਰੋਗੇ, ਮਹਾਂਕਾਲੀ ਨੇ ਤੁਹਾਡੇ ਤੋਂ ਹਾਜ਼ਰ ਹੋ ਜਾਣਾ। ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਇੱਕ ਦੀਵਾ ਲਾ ਦੇਣਾ ਮਹਾਂਕਾਲੀ ਦੇ ਨਾਂ ਦਾ, ਜੋਤ ਜਿਹਨੂੰ ਕਹਿੰਦੇ ਤਿਲਾਂ ਦੇ ਤੇਲ ਦੀ ਲਾਉਣੀ ਆ, ਅਤੇ ਇਹ ਮੰਤਰ ਪੜ੍ਹ ਕੇ ਦੋ ਅਗਰਬੱਤੀਆਂ ਲਾ ਦੇਣੀਆਂ, ਠੀਕ ਹੈ। ਦੋ ਅਗਰਬੱਤੀਆਂ ਲਾ ਕੇ ਮਹਾਂਕਾਲੀ ਨੂੰ ਯਾਦ ਕਰ ਲੈਣਾ ਅਤੇ ਮਹਾਂਕਾਲੀ ਅੱਗੇ ਫਰਿਆਦ ਕਰ ਦੇਣੀ। ਜਿਹੜੀ ਵੀ ਤਕਲੀਫ ਹੋਏਗੀ, ਮਹਾਂਕਾਲੀ ਹਾਜ਼ਰ ਨਾਜ਼ਰ ਹੋ ਕੇ ਕੰਮ ਤੁਹਾਡਾ ਕਰ ਦੇਗੀ। ਚਾਹੇ ਕਿੰਨੀ ਵੀ ਮੁਸ਼ਕਲ ਕੰਮ ਹੋਵੇ, ਜਿਹੜਾ ਵੀ ਕਹਿ ਲਓ ਕਿ ਵੱਡਾ ਕੰਮ ਹੋਵੇ, ਉਹ ਪੂਰਾ ਹੋ ਜਾਏਗਾ। ਉਹ ਮਾਂ ਕਾਲੀ ਨੂੰ ਜਦੋਂ ਬੱਚੇ ਆਵਾਜ਼ਾਂ ਮਾਰਦੇ, ਮਾਤਾ ਕਾਲੀ ਜ਼ਰੂਰ ਆਉਂਦੀ। ਤਾਂ ਦੋਸਤੋ, ਇਹ ਕਰਕੇ ਦੇਖਿਓ, ਅਜਮਾ ਕੇ ਕਰਕੇ ਦੇਖਿਓ, ਬਹੁਤ ਜ਼ਬਰਦਸਤ ਇਹ ਮੰਤਰ ਹੈ ਅਤੇ ਪ੍ਰਯੋਗ ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਸੀ। ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ।